ਜਦੋਂ ਉਹ ਮਾਪਿਓ ਉਸ ਨੂੰ ਦੇਖਣਗੇ ਵੀਡੀਓ ਨੂੰ ਤੇ ਉਹਨਾਂ ਤੇ ਕੀ ਬੀਤੇਗੀ, ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ।
ਜਿੱਦਾਂ ਦਾ ਦੇਖਦੇ ਨੇ ਉਦਾਂ ਦੇ ਪਰੋਸਣਾ ਪੈਂਦਾ ਨਾ।
ਦੇਖੋ, ਇਹ ਤਾਂ ਨਹੀਂ ਓਪਨ ਹੋਣਾ ਸੀ ਇੱਥੋਂ ਤੇ ਅਸੀਂ ਕੱਪੜਿਆਂ ਵੱਲੋਂ ਸੋਚ ਰਹੇ ਹਾਂ ਕਿ ਓਪਨ ਹੋ ਜਾਈਏ।
ਮਸਲਾ ਹੀ ਵਿਊ ਦਾ ਹੈ, ਪਪੂਲੈਰਿਟੀ ਦਾ, ਫੇਮ ਦਾ।
ਇਹ ਪੈਸੇ ਮਿਲਦੇ ਆ ਵੀ ਪੈਸੇ ਕਮਾਉਣ ਵਾਸਤੇ ਕੀਤਾ ਜਾ ਰਿਹਾ।
ਆਹ ਚੀਜ਼ਾਂ ਕਰਕੇ ਤੁਸੀਂ ਕਿਹੜੇ ਵਿਊ ਲੈਣ ਦੀ ਗੱਲ, ਜੇ ਤੁਸੀਂ ਵਿਊ ਲੈਣੇ ਫਿਰ ਤੁਹਾਨੂੰ ਰਿਸਪੈਕਟ ਕਿੱਥੋਂ ਮਿਲੂ?
ਤੇ ਬਾਕੀ ਲੜਕੀਆਂ ਲਈ ਖਤਰਾ ਨਹੀਂ ਪੈਦਾ ਕਰ ਰਹੀਆਂ? On air podcast ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਉਸ ਮਸਲੇ ਨਾਲ ਜਿਹੜਾ ਮਸਲਾ ਅੱਜ ਹਰੇਕ ਪਰਿਵਾਰ ਦੇ ਨਾਲ ਜੁੜਿਆ ਹੋਇਆ। ਕਹਿ ਲਈਏ ਕਿ ਕਈ ਚੀਜ਼ਾਂ ਦੀ ਖੂਬਸੂਰਤੀ ਹੁੰਦੀ ਹੈ ਕਿ ਉਹ ਤੁਹਾਡੇ ਲਈ ਅੱਛੀਆਂ ਹੁੰਦੀਆਂ, ਲਾਹੇਵੰਦ ਸਾਬਿਤ ਹੁੰਦੀਆਂ, ਪਰ ਉਹਨਾਂ ਦੀ ਕਹਿ ਲਈਏ ਕਿ ਇੱਕ ਨੁਕਸਾਨ ਦਾ ਵੀ ਇੱਕ ਸਿੱਕੇ ਦਾ ਦੂਸਰਾ ਪਹਿਲੂ ਵੀ ਹੁੰਦਾ, ਉਹ ਨੁਕਸਾਨ ਹੁੰਦਾ, ਉਹਨਾਂ ਚੀਜ਼ਾਂ ਦਾ ਨੁਕਸਾਨ ਬਹੁਤ ਹੁੰਦਾ। ਮੈਂ ਗੱਲ ਕਰ ਰਿਹਾ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਉੱਤੇ ਖਾਸ ਤੌਰ ਤੇ ਮੈਂ ਗੱਲ ਕਰ ਲਾਂ ਲੜਕੀਆਂ ਦੀ ਰੀਲ ਬਣਾਉਣ ਦੀ ਹੈਬਿਟ ਦੀ, ਜਾਂ ਫਿਰ ਉਹਨਾਂ ਨੂੰ ਫੇਮਸ ਹੋਣ ਲਈ ਕੁਝ ਇਸ ਤਰ੍ਹਾਂ ਦੇ ਕੰਮ ਕਰਨ ਦੀ ਜੋ ਕਿ ਗੈਰ ਸਮਾਜਿਕ ਨਜ਼ਰ ਆਉਂਦੇ ਆ। ਸੋ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਨੂਰ ਜੀ। ਵਿਸ਼ੇਸ਼ ਤੌਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਤੇ ਖੁਸ਼ੀ ਹੈ ਕਿ ਤੁਸੀਂ ਮੈਨੂੰ ਚੁਣਿਆ ਇਸ ਮੁੱਦੇ ਬਾਰੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਕਰਨ ਵਾਲੀਆਂ ਸੀਗੀਆਂ।
ਇੱਕ ਤਾਂ ਤੁਸੀਂ ਖੁਦ ਇੱਕ ਲੜਕੀ ਹੋ, ਦੂਸਰੀ ਗੱਲ ਬੁੱਧੀਜੀਵੀ ਹੋ, ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਹਰ ਰੋਜ਼ ਅਸੀਂ ਦੇਖਦੇ ਹਾਂ ਤੁਸੀਂ ਐਕਟਿਵ ਬਹੁਤ ਹੋ ਸੋਸ਼ਲ ਮੀਡੀਆ ਦੇ ਉੱਤੇ, ਬਤੌਰ ਜਰਨਲਿਸਟ ਵੀ ਤੁਸੀਂ ਕੰਮ ਕਰ ਰਹੇ ਹੋ ਤੇ ਇੱਕ ਤੁਹਾਡਾ ਆਪਣਾ ਇੱਕ ਦਾਇਰਾ ਬਣਿਆ ਹੋਇਆ। ਅਸੀਂ ਦੇਖਦੇ ਹਾਂ ਤੁਹਾਡੀ ਕਈ ਪੋਸਟਾਂ ਹੁੰਦੀਆਂ ਜਿਹੜੀ ਸਮਾਜ ਦੀ ਚੀਜ਼ਾਂ ਨੂੰ ਦੱਸਦੀਆਂ, ਚੰਗੀ ਮਾੜੀ ਗੱਲ ਕਰਦੇ ਹੋ, ਇਸ ਲਈ ਤੁਹਾਨੂੰ ਚੁਣਿਆ। ਸੋ ਮੈਂ ਇਹੀ ਸਵਾਲ ਕਰਨਾ ਚਾਹੁੰਦਾ ਕਿ ਜਿਹੜੀਆਂ ਲੜਕੀਆਂ ਅੱਜ ਕੱਲ੍ਹ ਵੀਵਰਸ ਹੈ ਜਾਂ ਪੈਸੇ ਹੈ, ਮੈਂ ਇਸ ਨੂੰ ਸਪਸ਼ਟ ਨਹੀਂ ਕਹਿ ਸਕੂੰਗਾ, ਉਸ ਚੀਜ਼ ਨੂੰ ਪਾਉਣ ਲਈ, ਕਮਾਉਣ ਦੇ ਲਈ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੀਆਂ ਕਿ ਅਗਰ ਉਹਨਾਂ ਦੇ ਘਰ ਦੇ ਦੇਖਣ ਤਾਂ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਏਗੀ। ਖਾਸ ਤੌਰ ਤੇ ਮੈਂ ਕਹਿ ਕਿ ਗਲਤ ਤਰੀਕੇ ਦੇ ਕੱਪੜੇ ਪਾ ਕੇ, ਗਲਤ ਪਲੇਸਿਸ ਦੇ ਉੱਤੇ ਜਾ ਕੇ, ਗਲਤ ਤਰ੍ਹਾਂ ਦੇ ਸਟੈਪ ਕਰਕੇ, ਡਾਂਸ ਕਰਕੇ ਆਪਣੀ ਵੀਡੀਓ ਪਾਉਣਾ ਕਿ ਉਹਨੂੰ ਵੱਧ ਲੋਕ ਦੇਖ ਲੈਣ।
ਹੂੰ
ਕਿਵੇਂ ਸਮਝਦੇ ਹੋ ਕਿ ਕਿੱਥੇ ਤੱਕ ਜਾਇਜ਼ ਹੈ?
ਨਹੀਂ ਬਿਲਕੁਲ ਜੀ, ਦੇਖੋ ਇੱਕ ਹੁੰਦਾ ਚਲੋ ਰੀਲਸ ਸਾਰੇ ਬਣਾਉਂਦੇ ਨੇ, ਇੱਕ ਤਰੀਕਾ ਹੁੰਦਾ ਤੁਹਾਡਾ ਹਨਾ। ਇੱਕ ਇੱਕ ਜਿਵੇਂ ਹੁਣ ਮੈਂ ਵੀਡੀਓ ਦੇਖੀ ਸੀ, ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ ਵੀ ਸੋਸ਼ਲ ਮੀਡੀਆ ਤੇ ਇੱਕ ਉਹ ਕੁੜੀ ਹੈ ਇੱਕ ਟ੍ਰੇਨ ਦੇ ਵਿੱਚ, ਪਹਿਲਾਂ ਤਾਂ ਉਹਦੇ ਕੱਪੜੇ ਬਿਲਕੁਲ ਵੀ ਠੀਕ ਨਹੀਂ ਹੈਗੇ ਹਨਾ, ਤਾਂ ਇਸ ਤਰ੍ਹਾਂ ਇੱਕ ਉਹ ਸਟੈਪ ਜਿਸ ਤਰ੍ਹਾਂ ਦੇ ਕਰ ਰਹੀ ਆ, ਮਤਲਬ ਬਹੁਤ ਹੀ ਜ਼ਿਆਦਾ ਕਹਿ ਸਕਦੇ ਆ ਵੀ ਖਰਾਬ ਜਾਂ ਕਹਿ ਕਹਿੰਦੇ ਵੀ ਨੈਗੇਟਿਵ ਜਿਹੀ ਚੀਜ਼ ਹੈ, ਮਤਲਬ ਸਾਡੇ ਲੋਕ ਹੀ ਪਤਾ ਨਹੀਂ ਇਹੋ ਚੀਜ਼ਾਂ ਦੇਖਦੇ ਆ ਤਾਂ ਉਹ ਕਰਦੇ ਆ।
ਹੂੰ ਜੀ ਹੂੰ ਹੂੰ ਹੂੰ
ਮਤਲਬ ਥੋੜ੍ਹਾ ਜਿਹਾ ਅਜੀਬ ਲੱਗਿਆ ਉਹ ਚੀਜ਼ ਵੇਖ ਕੇ। ਮਤਲਬ ਤੁਸੀਂ ਇੱਕ ਟ੍ਰੇਨ 'ਤੇ ਜਾ ਰਹੇ ਹੋ, ਰੀਲਾਂ ਬਣਾਉਂਦੇ ਹੋ, ਨੋ ਡਾਊਟ ਤੁਸੀਂ ਖੜ੍ਹ ਕੇ ਬਣਾ ਲਓ, ਉੱਦਾਂ ਬਣਾ ਲਓ, ਬਣਦੀਆਂ ਲੋਕੀ ਪਾਉਂਦੇ ਆ।
ਹੂੰ
ਮਤਲਬ ਆਹ ਚੀਜ਼ਾਂ ਕਰਕੇ ਤੁਸੀਂ ਕਿਹੜੇ ਵਿਊ ਲੈਣ ਦੀ ਗੱਲ, ਜੇ ਤੁਸੀਂ ਵਿਊ ਲੈਣੇ ਫਿਰ ਤੁਹਾਨੂੰ ਰਿਸਪੈਕਟ ਕਿੱਥੋਂ ਮਿਲੂ? ਉਹੀ ਹੈ ਨਾ, ਜਿਹੋ ਜਿਹੀ ਤੁਸੀਂ ਚੀਜ਼ ਪੇਸ਼ ਕਰੋਗੇ ਉਵੇਂ ਤੁਸੀਂ ਬਣੋਗੇ। ਹੁਣ ਜਿਵੇਂ ਤੁਸੀਂ ਮੇਰੀ ਗੱਲ ਕੀਤੀ, ਕਿਉਂਕਿ ਮੈਂ ਜੋ ਚੀਜ਼ਾਂ ਦੇਖਦੀ ਹਾਂ ਮੈਂ ਉਹ ਚੀਜ਼ਾਂ ਪੋਸਟ ਕਰਦੀ ਹਾਂ, ਤਾਂ ਮੇਰੀ ਉਸ ਤਰ੍ਹਾਂ ਦੀ ਰੈਪੂਟੇਸ਼ਨ ਬਣੀ, ਤੁਸੀਂ ਵੀ ਉੱਦਾਂ ਪਾਉਂਦੇ, ਤੁਹਾਡੀ ਵੀ ਉੱਦਾਂ ਦੀ ਬਣੀ। ਤੇ ਤੁਸੀਂ ਆਹ ਚੀਜ਼ਾਂ ਪਾਉਂਗੇ ਤਾਂ ਫਿਰ ਤੁਹਾਨੂੰ ਸਮਾਜ ਵੀ ਉਹਨਾਂ ਨਜ਼ਰਾਂ ਨਾਲ ਦੇਖੂ, ਫਿਰ ਲੋਕ ਕਹਿੰਦੇ ਨੇ ਕਿ ਕੁੜੀਆਂ ਨਾਲ ਗਲਤ ਹੁੰਦਾ।
ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਾਨੂੰ ਵੀ ਇਹ ਚੀਜ਼ਾਂ ਕੰਟਰੋਲ ਕਰਨੀਆਂ ਚਾਹੀਦੀਆਂ ਨੇਗੀਆਂ।
ਹੂੰ
ਰੀਲਸ ਬਣਾਉਣੀਆਂ ਬਣਾਓ, ਪਰ ਅੰਗ ਪ੍ਰਦਰਸ਼ਨੀ ਨਾ ਕਰੋ। ਬਹੁਤ ਸਾਰਾ ਟੈਲੈਂਟ ਆ, ਬਹੁਤ ਕੁਛ ਪਿਆ ਗਾ, ਉਹ ਚੀਜ਼ਾਂ ਕਰ ਲਓ।
ਬਹੁਤ ਖੂਬਸੂਰਤ ਚੀਜ਼ ਇੱਕ ਬਣਾਈ ਪਰਮਾਤਮਾ ਨੇ, ਉਹ ਔਰਤ ਹੈ, ਉਸ ਨੂੰ ਰੂਪ ਦਿੱਤਾ।
ਹੂੰ
ਬਹੁਤ ਸਾਰੇ ਲੋਕ ਧੀ ਦੇ ਰੂਪ ਦੇ ਵਿੱਚ ਦੇਖਦੇ ਆ, ਭੈਣ ਦੇ ਰੂਪ ਦੇ ਵਿੱਚ, ਪਤਨੀ ਦੇ ਰੂਪ ਦੇ ਵਿੱਚ, ਮਾਂ ਦੇ ਰੂਪ ਦੇ ਵਿੱਚ, ਔਰਤ ਹਰ ਰੂਪ ਦੇ ਵਿੱਚ ਹੈ, ਪਰ ਉਹ ਖੂਬਸੂਰਤ ਹੈ ਹਰ ਰੂਪ ਦੇ ਵਿੱਚ। ਉਹਦੇ ਲਈ ਫਿਰ ਇਹ ਵਲਗੈਰਿਟੀ ਕਿਉਂ ਵਿਸ਼ੇਸ਼ ਕੀਤੀ ਗਈ ਕਿ ਇੱਕ ਤੁਸੀਂ ਪਬਲਿਕ ਪਲੇਸ ਦੇ ਵਿੱਚ, ਇੱਕ ਟ੍ਰੇਨ ਦੇ ਵਿੱਚ, ਮੈਂ ਉਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦਾ ਵੀ ਕਿੱਥੇ ਦੀ ਹੈ ਉਹ ਵੀਡੀਓ ਤੇ ਉਹ ਟ੍ਰੇਨ ਕਿੱਥੇ ਦੀ, ਪਰ ਉਹ ਲੋਕਲ ਟ੍ਰੇਨ ਹੈ ਜੋ ਉਸ ਦੀ ਦਿੱਖ ਲੱਗ ਰਹੀ ਹੈ। ਮੈਂ ਦੇਖਿਆ ਉਸ ਵੀਡੀਓ ਦੇ ਵਿੱਚ ਕੁਝ ਲੜਕੀਆਂ ਵੀ ਬੈਠੀਆਂ ਵਿਚਾਰੀਆਂ, ਉਹ ਸ਼ਰਮਿੰਦਗੀ ਮਹਿਸੂਸ ਕਰ ਰਹੀਆਂ।
ਹੋ ਰਹੀ ਹੈ।
ਸੋ ਕਿਉਂ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਪਾ ਰਹੇ ਹੋ ਜਿਹੜੀ ਕਿ ਬਹੁਤ ਸਾਰੇ ਲੋਕਾਂ ਨੂੰ ਸ਼ਰਮਿੰਦਾ ਕਰੇ, ਖਾਸ ਤੌਰ ਤੇ ਲੜਕੀਆਂ ਨੂੰ ਸ਼ਰਮਿੰਦਾ ਕਰੇ, ਕਿਉਂਕਿ ਲੋਕਾਂ ਨੇ ਫਿਰ ਕਮੈਂਟ ਤਾਂ ਉਹੀ ਕਰਨੇ ਆ ਨਾ, ਕੁੜੀਆਂ ਦੇ ਬਾਰੇ ਮਾੜਾ ਬੋਲੂ ਜੋ।
ਇੱਕ ਨਾਲ ਤਾਂ ਫਿਰ ਸਾਰੇ ਬਦਨਾਮ ਹੋ ਜਾਂਦੇ ਆ ਨਾ, ਉਹੀ ਗੱਲ। ਬਾਕੀ ਖਾਸ ਤੌਰ ਤੇ ਕਹਿੰਦੇ ਆ ਵੀ ਟ੍ਰੇਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ ਜਾਂ ਬੱਸਾਂ 'ਚ ਹੁੰਦੀਆਂ ਨੇ ਜਾਂ ਆਟੋ ਦੇ ਵਿੱਚ ਵੀ ਕਈ ਵਾਰ ਕੁੜੀਆਂ ਨਾਲ ਗਲਤ ਹੋਏ ਖਬਰਾਂ ਵੀ ਕਰੀਆਂ।
ਹੂੰ ਹੂੰ
ਮਤਲਬ ਵੀ ਤੁਸੀਂ ਉਸ ਤਰ੍ਹਾਂ ਦਾ ਇਨਵਾਇਰਮੈਂਟ ਕਿਉਂ ਕ੍ਰੀਏਟ ਕਰ ਰਹੇ ਹੋ? ਕੁੜੀਆਂ ਤੁਸੀਂ ਆਪਣੇ ਆਪ ਨੂੰ ਕਵਰ ਕਰਕੇ ਜਾ ਸਕਦੇ ਹੋ, ਮਤਲਬ ਆਪਣੀ ਸੇਫਟੀ ਆਪਣੇ। ਤੁਸੀਂ ਹੁਣ ਆਪ ਦੱਸੋ, ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਕੱਢਣਾ, ਜੇ ਕਿਸੇ ਨੇ ਜਾਣਾ ਤਾਂ ਨਾਲ ਵੱਡੇ ਨੇ ਜਾਣਾ, ਹਨਾ?
ਹੂੰ
ਤਾਂ ਉਦੋਂ ਕਿੰਨੇ ਕੁ ਰੇਪ ਕੇਸ ਹੁੰਦੇ ਸੀ, ਕਿੰਨਾ ਕੁ ਕੋਈ ਕੁੜੀਆਂ ਨੂੰ ਛੇੜਦਾ ਸੀ। ਤੁਸੀਂ ਅੱਜ ਦੇਖੋ, ਅੱਜ ਨਾਲੋਂ ਪਹਿਲਾਂ 'ਚ ਕਿੰਨਾ ਫਰਕ। ਅਸੀਂ ਮੰਨਿਆ ਅਸੀਂ ਖੁੱਲ੍ਹ ਦੇਤੀ ਸਾਨੂੰ, ਹਨਾ, ਅਸੀਂ ਵਧੀਆ ਕਰ ਰਹੇ ਹਾਂ, ਪਰ ਗਲਤ ਤਾਂ ਹੁਣ ਵੱਧ ਹੋ ਰਿਹਾ ਨਾ।
ਬਿਲਕੁਲ।
ਬਲਾਤਕਾਰ ਤੇ ਬਲਾਤਕਾਰ ਦੀਆਂ ਖਬਰਾਂ ਕਰਦੇ ਆਂਗੇ ਆਪਾਂ, ਤੇ ਫਿਰ ਅਸੀਂ ਕਿਹੜੇ ਓਪਨ ਹੋ ਗਏ?
ਹੂੰ ਮਤਲਬ ਓਪਨ ਹੋਣਾ ਸੀ ਇੱਥੋਂ ਤੇ ਅਸੀਂ ਕੱਪੜਿਆਂ ਵੱਲੋਂ ਸੋਚ ਰਹੇ ਹਾਂ ਕਿ ਓਪਨ ਹੋ ਜਾਈਏ, ਇਹੀ ਕਹਾਂ ਠੀਕ ਰਹੂਗਾ? ਤੁਸੀਂ ਬੀਇੰਗ ਲੜਕੀ ਤੁਸੀਂ ਕੀ ਕਹੋਗੇ ਇਸ ਗੱਲ ਨੂੰ?
ਕੁਝ ਵੀ ਕਹਿ ਸਕਦੇ ਹਾਂ, ਮਤਲਬ ਤੁਸੀਂ ਨਾ ਏਰੀਏ ਦੇ ਹਿਸਾਬ ਨਾਲ ਚੱਲੋ। ਜਿਵੇਂ ਹੁਣ ਕੱਪੜੇ ਪਾਉਣ ਦੀ ਕਿਸੇ ਨੂੰ ਮਨਾਹੀ, ਤੁਸੀਂ ਡਿਪੈਂਡ ਕਰਦਾ। ਹੁਣ ਮੈਂ ਜੇ ਮੈਂ ਆਪਣੇ ਆਫਿਸ 'ਚ ਹਾਂ ਤੇ ਮੈਂ ਉਸ ਤਰ੍ਹਾਂ ਦੇ ਕੱਪੜੇ ਵੀਅਰ ਕਰਨੇ ਆ, ਮੈਂ ਆਪਣੇ ਘਰ ਜਾਣਾ ਮੈਂ ਉੱਦਾਂ ਦੇ।
ਹੂੰ
ਤੁਸੀਂ ਹੁਣ ਟ੍ਰੇਨ 'ਚ ਦੇਖ ਲਓ ਵੀ ਕਿੱਦਾਂ ਦੇ ਹਾਲਾਤ ਨੇ, ਹਨਾ? ਸੌ ਨਸ਼ੇੜੀ ਬੰਦਾ ਬੈਠਾ ਹੁੰਦਾ, ਹਨਾ? ਬੰਦੇ ਦਾ ਆਪਾਂ ਮਨ ਨਹੀਂ ਉਹ ਕਰ ਸਕਦੇ, ਹਨਾ? ਮਿੰਟ ਲੱਗਦਾ ਮਨ ਬਦਲ ਜਾਂਦਾ, ਹਨਾ, ਕਿਸੇ ਦਾ।
ਜੱਜ ਨਹੀਂ ਕਰ ਸਕਦੇ।
ਪਰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਅਵੋਇਡ ਆ। ਪਰ ਹੁਣ ਦੂਜੀ ਗੱਲ ਇਹ ਵੀ ਮਤਲਬ ਘਰਦਿਆਂ ਦਾ ਕੋਈ ਡਰ ਹੀ ਨਹੀਂ ਹੈਗਾ ਕਿ ਘਰ ਦੇ ਰੋਕ ਟੋਕ ਨਹੀਂ ਕਰਦੇ, ਕਿ ਬੇਖੌਫ ਹੀ ਜਾਂ ਉਹਨਾਂ ਦੇ ਕੋਈ ਘਰ ਦੇ ਨਹੀਂ ਹੈਗੇ, ਜਾਂ ਕੋਈ ਰਿਸ਼ਤੇਦਾਰ ਉਹਨੂੰ ਕਹਿੰਦਾ ਨਹੀਂ ਵੀ ਤੁਸੀਂ ਆਹ ਚੀਜ਼ਾਂ ਕਰਦੇ।
ਹੂੰ
ਤੁਸੀਂ ਸਟੈਪ ਦੇਖੋ ਕਿੰਨਾ ਅਜੀਬ ਸੀ, ਮੈਨੂੰ ਦੇਖਣ ਦੇ ਵਿੱਚ ਸ਼ਰਮ ਆ ਰਹੀ ਸੀ ਉਹ ਵੀਡੀਓ ਨੂੰ।
ਇਹ ਪੈਸੇ ਮਿਲਦੇ ਆ ਵੀ ਪੈਸੇ ਕਮਾਉਣ ਵਾਸਤੇ ਕੀਤਾ ਜਾ ਰਿਹਾ?
ਉਹੀ ਹੈ ਜੀ, ਨੈਗੇਟਿਵ ਤਰੀਕੇ ਨਾਲ ਜਦੋਂ ਆਪਾਂ ਕੋਈ ਚੀਜ਼ ਪੇਸ਼ ਕਰ, ਸਾਡੇ ਲੋਕਾਂ ਦੀ ਨਾ ਇੱਕ ਇਹ ਚੀਜ਼ ਬਣ ਚੁੱਕੀ ਹੈ, ਇੱਕ ਉਹ ਵੀ ਕਰਦੇ ਆਪਾਂ ਮੰਨਦੇ ਹਾਂ ਵੀ ਉਹ ਚੀਜ਼ ਕਰਦੇ ਆ, ਪਰ ਸਾਡੇ ਲੋਕ ਦੇਖਦੇ ਹੀ ਅਨੁਰਾਗ ਜੀ ਉਹ ਚੀਜ਼ਾਂ ਨੇ। ਹੁਣ ਤੁਸੀਂ ਕੋਈ ਚੀਜ਼ ਕਰ ਲਓ, ਕੋਈ ਚੰਗੀ ਚੀਜ਼ ਦੀ ਤੁਸੀਂ ਖਬਰ ਵੀ ਬਣਾ ਕੇ ਪਾ ਦਿਓ, ਉਹ ਦੇਖੂਗਾ ਨਹੀਂ ਕੋਈ, ਉਹਨੂੰ ਕੋਈ ਵਿਊ ਨਹੀਂ ਆਉਣਗੇ।
ਹੂੰ
ਤੁਸੀਂ ਕੋਈ ਗਲਤ ਕੋਈ ਮੁੱਦਾ ਵਾਇਰਲ ਹੋ ਗਿਆ, ਕੋਈ ਵੀਡੀਓ ਵਾਇਰਲ ਹੋ ਗਈ, ਤੁਸੀਂ ਨੈਗੇਟਿਵਿਟੀ ਪਾ ਦਿਓ। ਪਿੱਛੇ ਜਿਹੇ ਅਸੀਂ ਵੀ ਪਾਈ ਸੀਗੀ ਇੱਕ ਗਾਲਾਂ ਵਾਲੀ, ਇੱਕ ਲੜਕੀ ਗਾਲਾਂ ਕੱਢ ਰਹੀ ਸੀ, ਤੁਹਾਨੂੰ ਯਾਦ ਹੋਏਗਾ, ਕਿਸਾਨੀ ਅੰਦੋਲਨ ਤੇ, ਤੇ ਉਹ ਖਬਰ ਨੂੰ ਲੋਕਾਂ ਨੇ ਐਂ ਕਲਿੱਕ ਕਰਿਆ, ਨੈਗੇਟਿਵ ਸੀ।
ਹੂੰ ਹਾਂ ਬਿਲਕੁਲ। ਹੂੰ ਨਹੀਂ, ਨੈਗੇਟਿਵ ਵੀ ਤਾਂ ਹੀ ਦੇਖਿਆ ਗਿਆ ਨਾ ਜੇ ਕਿਸੇ ਨੇ ਨੈਗੇਟਿਵ ਪਾਇਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਲੋਕ ਨੈਗੇਟਿਵ ਦੇਖਦੇ ਆ ਤਾਂ ਅਸੀਂ ਨੈਗੇਟਿਵ ਕਰ ਲਈਏ।
ਹੂੰ ਜਿੱਦਾਂ ਦਾ ਦੇਖਦੇ ਨੇ ਉਦਾਂ ਦੇ ਪਰੋਸਣਾ ਪੈਂਦਾ ਨਾ।
ਦੇਖੋ ਇਹ ਤਾਂ ਨਹੀਂ, ਨਹੀਂ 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 ਇਹ ਇਹ ਸਪਸ਼ਟ ਨਹੀਂ ਹੋ ਸਕਦਾ, ਇਸ ਗੱਲ ਨਾਲ ਮੈਂ ਤੁਹਾਡੀ ਸਹਿਮਤ ਨਹੀਂ ਹੈਗਾ ਵੀ ਜਿੱਦਾਂ ਦਾ ਲੋਕ ਚਾਹੁੰਦੇ ਆ ਅਸੀਂ ਉੱਦਾਂ ਦਾ ਪਰੋਸੀਏ।
ਹੂੰ ਹੂੰ
ਲੋਕ ਤਾਂ ਅੱਛੀ ਅੱਛੀ ਚੀਜ਼ਾਂ ਨੂੰ ਵੀ ਦੇਖਦੇ ਆ। ਬਹੁਤ ਸਾਰੀਆਂ ਲੜਕੀਆਂ ਨੇ, ਮੈਂ ਕਿਹਾ ਨਾ ਕਿ ਲੜਕੀ ਖੂਬਸੂਰਤ ਹੈ, ਹਰ ਰਿਸ਼ਤੇ ਦੇ ਵਿੱਚ ਖੂਬਸੂਰਤ ਹੈ।
ਹੂੰ ਹੂੰ
ਤੇ ਲੋਕ ਤਾਂ ਉਹਨਾਂ ਨੂੰ ਵੀ ਪ੍ਰਮੋਟ ਕਰਦੇ ਆ ਜਿਹੜੀਆਂ ਕੁੜੀਆਂ ਪੂਰਾ ਕੱਪੜੇ ਪਾ ਕੇ, ਮਤਲਬ ਚੁੰਨੀ ਵੀ ਲਿੱਤੀ ਹੁੰਦੀ ਹੈ ਸਿਰ ਤੇ, ਉਹ ਅੱਛੇ ਗਾਣੇ ਗਾਉਂਦੀਆਂ ਜਾਂ ਭਜਨ ਗਾਉਂਦੀਆਂ ਜਾਂ ਕੋਈ ਅੱਛੀ ਜਾਣਕਾਰੀ ਦਿੰਦੀਆਂ।
ਚੱਲਦਾ ਹੈ ਜੀ। ਹੂੰ ਹੂੰ
ਤੁਸੀਂ ਵੀ ਸਾਰਾ ਦਿਨ ਟੀਵੀ ਦੇ ਉੱਤੇ ਬੈਠਦੇ ਹੋ, ਤੁਸੀਂ ਵੀ ਇੱਕ ਅੱਛੇ ਕੱਪੜੇ ਪਾ ਕੇ ਬੋਲਦੇ ਹੋ ਤੇ ਲੋਕ ਦੇਖਦੇ ਆ।
ਉਹੀ ਗੱਲ ਹੈ, ਹੁਣ ਮੈਂ ਇਹ ਤਾਂ ਨਹੀਂ ਕਰ ਸਕਦੀ ਵੀ ਮੈਂ ਅੱਧੇ ਕੱਪੜੇ ਪਾ ਕੇ ਬਹਿ ਜਾਂ ਤੇ ਮੇਰੀ ਕੋਈ ਖਬਰ ਦੇਖੇ ਮੈਨੂੰ ਵਿਊ ਆ ਜਾਣ।
ਇਹ ਤਾਂ ਨਹੀਂ ਕਰ ਸਕਦੇ ਨਾ, ਕਿਉਂਕਿ ਸੋਚ, ਮੈਂ ਇਹੀ ਗੱਲ ਕਹਿ ਰਿਹਾ ਕਿ ਲੜਕੀ ਦੀ ਇੱਕ ਸੋਚ ਮਜ਼ਬੂਤ ਹੋਣੀ ਚਾਹੀਦੀ ਹੈ, ਕਿਉਂਕਿ ਲੜਕੀ ਨੂੰ ਅੱਜ ਉਹਦੇ ਮਾਤਾ ਪਿਤਾ ਨੇ ਇੰਨੀ ਆਜ਼ਾਦੀ ਦਿੱਤੀ ਹੈ ਕਿ ਤੂੰ ਜਾ, ਜੋ ਤੂੰ ਕਰਨਾ ਚਾਹੁੰਦੀ ਹੈ, ਤੂੰ ਪੜ੍ਹਨਾ ਚਾਹੁੰਦੀ ਹੈ, ਤੂੰ ਜੌਬ ਕਰਨਾ ਚਾਹੁੰਦੀ ਹੈ, ਤੂੰ ਸਫ਼ਰ ਕਰਨਾ ਚਾਹੁੰਦੀ ਹੈ, ਤੂੰ ਕਰ, ਮਤਲਬ ਆਜ਼ਾਦੀ ਮਿਲੀ ਹੈ।
ਹੂੰ ਹੂੰ ਹੂੰ
ਤੇ ਜਦੋਂ ਉਹ ਮਾਂ ਪਿਓ ਉਸ ਨੂੰ ਦੇਖਣਗੇ ਵੀਡੀਓ ਨੂੰ, ਤੇ ਉਹਨਾਂ ਤੇ ਕੀ ਬੀਤੇਗੀ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ।
ਉਹੀ ਤਾਂ ਗੱਲ ਹੈ ਨਾ ਜੀ, ਮੈਨੂੰ ਨਹੀਂ ਪਤਾ ਕਿ ਅੱਜ ਕੱਲ੍ਹ ਪੈਸਿਆਂ ਦਾ ਲਾਲਚ ਹੋ ਗਿਆ।
ਹੂੰ
ਕਹਿੰਦੇ ਜੇ ਇੱਕ ਵੀਡੀਓ ਪਾਓ ਤਾਂ ਲੱਖਾਂ ਆਉਂਦੇ ਨੇ, ਫਿਰ ਕਾਹਦੀਆਂ ਇੱਜ਼ਤਾਂ ਰਹਿ ਗਈਆਂ। ਅੱਜ ਕੱਲ੍ਹ ਤਾਂ ਮਾਂ ਪਿਓ ਨੂੰ ਵੀ ਕਈ ਅ, ਪਰਿਵਾਰਕ ਮੈਂਬਰਾਂ ਨੂੰ ਐਂ ਹੁੰਦਾ ਵੀ ਚਲੋ ਬਿਜ਼ਨਸ ਆ ਰਿਹਾ, ਪੈਸੇ ਆ ਰਹੇ ਨੇ, ਫਿਰ ਕੀ ਦਿੱਕਤ ਆ, ਕੋਈ ਗੱਲ ਹੀ ਨਹੀਂ।
ਹੂੰ
ਬਹੁਤ ਸਾਰੀ ਕੁੜੀਆਂ ਇਹ ਪਾਉਂਦੀਆਂ ਨੇ, ਮੈਂਟੈਲਿਟੀ ਸਾਡੀ ਉਸ ਹਿਸਾਬ ਦੀ ਹੋ ਚੁੱਕੀ ਹੈਗੀ।
ਹੂੰ
ਮਤਲਬ ਹੁਣ ਸ਼ਰਮ ਸ਼ੁਰਮ ਤਾਂ ਰਹੀ ਹੋਈ ਨਹੀਂ ਹੈਗੀ ਜਦੋਂ ਪੈਸਾ ਹੀ ਆ ਰਿਹਾ ਬੰਦੇ ਨੂੰ।
ਪਰ ਇਹ ਲੜਕੀਆਂ ਜਿਹੜੀਆਂ ਕੁਝ ਲੜਕੀਆਂ ਤੁਸੀਂ ਕਹਿ ਰਹੇ ਹੋ ਕਿ ਪਾਉਂਦੀਆਂ, ਪਰ ਇਹ ਬਾਕੀ ਲੜਕੀਆਂ ਲਈ ਖਤਰਾ ਨਹੀਂ ਪੈਦਾ ਕਰ ਰਹੀਆਂ? ਕਿਉਂਕਿ ਜਦੋਂ ਇੱਕ ਲੜਕੀ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ, ਇਸ ਤਰ੍ਹਾਂ ਦੇ ਵਿੱਚ ਦੇਖੂਗਾ ਬੰਦਾ, ਤੇ ਦੂਜਾ ਬੰਦਾ ਦੂਸਰੀ ਲੜਕੀ ਬਾਰੇ ਵੀ ਗਲਤ ਸੋਚੂਗਾ।
ਉਹ ਕਹਿੰਦੇ ਨੇ ਜੀ ਅ, ਗੰਦੀ ਮਛਲੀ ਸਾਰੇ ਸਮੁੰਦਰ ਨੂੰ ਗੰਦਾ ਕਰਦੀ ਹੈ, ਹਨਾ, ਤਾਂ ਉਹ ਚੀਜ਼ ਹੋ ਜਾਂਦੀ ਹੈ।
ਹੂੰ ਹੂੰ
ਇੱਕ ਕਰੂਗਾ ਤਾਂ ਬਾਕੀ ਤਾਂ ਫਿਰ ਆਟੋਮੈਟਿਕਲੀ ਬਦਨਾਮ ਹੁੰਦੀਆਂ ਹੀ ਹੁੰਦੀਆਂ। ਮੈਂ ਦੇਖੋ ਇੱਕ ਗੱਲ ਇਹ ਵੀ ਹੈ, ਹੁਣ ਬਹੁਤ ਸਾਰੀ ਕੁੜੀਆਂ ਵਿਊਅਰਸ਼ਿਪ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਕਈ ਕੁੜੀਆਂ ਨੇ ਤਾਂ ਨਾ ਅੰਗ ਪ੍ਰਦਰਸ਼ਨੀ ਵੀ ਕਰਦੀਆਂ, ਉਹ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ ਨਾ ਵੀਡੀਓ ਪਾਉਂਦੀਆਂ ਵੀ ਉਹਨਾਂ ਨੂੰ ਵਿਊ ਆ ਜਾਣ ਤੇ ਫੋਲੋਅਰ। ਮਤਲਬ ਇਹ ਕਿੱਥੋਂ ਦਾ ਇਤਿਹਾਸ ਆ? ਮਤਲਬ ਸਾਡੇ ਅਸੀਂ ਪੰਜਾਬਣਾਂ, ਪੰਜਾਬੀ ਕੁੜੀਆਂ ਹੋ ਕੇ ਵੀ ਅਸੀਂ ਕੀ ਕਰ ਕੀ ਰਹੀਆਂ ਹੈਗੀਆਂ, ਹਨਾ, ਵੀ ਗਾਲਾਂ ਕੱਢਣੀਆਂ।
ਹੂੰ
ਸਾਡੇ ਤਾਂ ਇਹੋ ਜਿਹਾ ਬੋਲੀ 'ਚ ਹੈ ਨਹੀਂ ਵੀ ਧੀ ਭੈਣ ਕੋਈ ਗਾਲ ਕੱਢੇ, ਚੰਗੀ ਹੋਈ ਨਹੀਂ ਲੱਗਦੀ, ਤੇ ਇੱਥੋਂ ਵਿਊ ਕੁੱਟਦੀਆਂ।
ਹਾਂ, ਮਤਲਬ ਵਿਊ ਦਾ ਇਹ ਰੌਲਾ ਇਹ ਸਾਰਾ।
ਮਸਲਾ ਹੀ ਵਿਊ ਦਾ ਹੈ, ਪਪੂਲੈਰਿਟੀ ਦਾ, ਫੇਮ ਦਾ, ਸਾਰਾ ਕੁਝ।
ਕਿਹੜੀ ਪਪੂਲੈਰਿਟੀ? ਇਹ ਤਾਂ ਮੈਂ ਕਹਾਂਗਾ ਪਪੂਲੈਰਿਟੀ ਥੋੜਾ, ਇਹ ਤਾਂ ਨੈਗੇਟਿਵ ਹੈਗਾ। ਲੋਕ ਗੰਦੀ ਨਜ਼ਰ ਕਿਉਂ ਕਹਿੰਦੇ ਆ ਵੀ ਦੁਪੱਟਾ ਲੈਣਾ, ਕੁੜੀ ਨੇ ਸਿਰ ਢੱਕਣਾ ਕਿ ਕਿਸੇ ਦੀ ਗੰਦੀ ਨਜ਼ਰ ਨਾ ਪਵੇ।
ਉਹੀ ਤਾਂ। ਹੂੰ ਹੂੰ
ਤੇ ਅੰਗ ਪ੍ਰਦਰਸ਼ਨ ਕਰਕੇ ਤੁਸੀਂ ਵੀਡੀਓ ਬਣਾ ਕੇ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਗੰਦੀ ਨਜ਼ਰ ਨਾਲ ਦੇਖਣ?
ਉਹੀ ਤਾਂ ਗੱਲ ਹੈ ਨਾ, ਹੁਣ ਤਾਂ ਸਭ ਕੁਝ ਆਮ ਹੀ ਦਿਖਾਉਣ ਲੱਗ ਗਏ ਅਸੀਂ, ਫਿਰ ਅਸੀਂ ਕਹਿੰਦੇ ਹਾਂ ਵੀ ਅਸੀਂ ਸੇਫ ਨਹੀਂ ਹੈਗੇ। ਅਸੀਂ ਕਿਤੇ ਨਾ ਕਿਤੇ ਆਪ ਵੀ ਤਾਂ ਜ਼ਿੰਮੇਵਾਰ ਹਾਂ ਨਾ ਜੀ।
ਜ਼ਿੰਮੇਵਾਰ ਜ਼ਿਆਦਾ ਹੋ ਗਏ ਮੈਨੂੰ ਲੱਗਦਾ।
ਹੂੰ
ਕਾਰਨ ਇਹ, ਮੈਂ ਮਤਲਬ ਬੜਾ ਇਸ ਚੀਜ਼ ਨੂੰ ਸੋਚ ਰਿਹਾ ਕਿ ਇਹ ਕਾਰਨ ਸਿਰਫ ਇਸ ਦਾ ਵੀ ਅਸੀਂ ਥੋੜ੍ਹੇ ਜਿਹੇ ਪਾਪੂਲਰ ਹੋ ਜਾਈਏ, ਚਾਹੇ ਉਹ ਫਿਰ ਪੋਜ਼ੀਟਿਵ ਵਾਲੇ ਪਾਸੇ ਹੋਈਏ, ਚਾਹੇ ਅਸੀਂ ਨੈਗੇਟਿਵ ਵਾਲੇ ਪਾਸੇ ਹੋਈਏ, ਕਿਉਂਕਿ ਤਾਂ ਨੈਗੇਟਿਵ ਹੈ ਟੋਟਲ, ਇਸ ਤਰ੍ਹਾਂ ਦੀ ਵੀਡੀਓਜ਼ ਨਹੀਂ ਆਉਣੀ ਚਾਹੀਦੀ।
ਹੂੰ ਤਰੀਕਾ ਹੀ ਇਹ ਹੈ ਜੀ, ਅੱਜ ਕੱਲ੍ਹ ਲੋਕੀ ਮਤਲਬ ਚੀਜ਼ਾਂ ਹੀ ਇਹੋ ਜਿਹੀਆਂ ਕਰਦੇ, ਨੈਗੇਟਿਵ ਤਰੀਕੇ ਦੇ ਨਾਲ ਫੇਮਸ ਹੋਣ ਦੀ ਕੋਸ਼ਿਸ਼ ਕਰਦੇ। ਕੋਈ ਸਾਡੇ ਲੋਕ ਲਿਖ ਕੇ ਉਹ ਚੀਜ਼ਾਂ ਕਰਦੇ ਨੇ, ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ।
ਹੂੰ ਬਹੁਤ ਸਾਰੇ ਮੈਂ ਦੇਖਿਆ, ਦੇਖੋ ਮੈਂ ਇਹ ਨਹੀਂ ਕਹੂੰਗਾ ਕਿ ਸੈਲੀਬ੍ਰਿਟੀਜ਼ ਹੈਗੀਆਂ ਉਹ ਵੀ ਘੱਟ ਕੱਪੜੇ ਪਾਉਂਦੀਆਂ, ਜਾਂ ਜਿਸ ਤਰ੍ਹਾਂ ਉਹ ਕੁੜੀ ਡਾਂਸ ਕਰ ਰਹੀ ਸੀ, ਬਹੁਤ ਸਾਰੇ ਗਰਲਸ ਹੈਗੀਆਂ, ਲੜਕੀਆਂ ਹੈਗੀਆਂ, ਉਹ ਡਾਂਸ ਕਰਦੀਆਂ ਸਟੇਜ ਦੇ ਉੱਤੇ, ਤਾਂ ਉਹਨਾਂ ਨੂੰ ਤਾੜੀਆਂ ਮਿਲਦੀਆਂ, ਤਾਰੀਫ ਹੁੰਦੀ ਹੈ।
ਹੂੰ ਹੂੰ
ਬਾਲੀਵੁੱਡ ਦੇ ਵਿੱਚ ਅਗਰ ਕੋਈ ਲੜਕੀ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਕੰਮ ਕਰਦੀ, ਉਹਦੀ ਸ਼ੋਹਰਤ ਵੱਧਦੀ ਹੈ, ਉਹ ਹਿੱਟ ਹੋ ਜਾਂਦੀ ਹੈ, ਲੋਕ ਤਾਂ ਉਹਨੂੰ ਵੀ ਦੇਖ ਰਹੇ।
ਹੂੰ ਦੇਖਦੇ ਹਾਂ।
ਪਰ ਇੱਕ ਉਹ ਇੱਕ ਕਲਾਕਾਰ ਦੀ ਹੈਸੀਅਤ ਨਾਲ ਕੰਮ ਕਰ ਰਹੀ ਹੈ ਤੇ ਉਹਨੂੰ ਲੋਕ ਉਸ ਤਰ੍ਹਾਂ ਕਲਾਕਾਰ ਦੇ ਤੌਰ 'ਤੇ ਦੇਖ ਰਹੇ।
ਹੂੰ
ਪਰ ਜੇਕਰ ਇਸ ਤਰ੍ਹਾਂ ਤੁਸੀਂ ਟ੍ਰੇਨ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਕਰੋਗੇ ਤੇ ਲੋਕ ਫਿਰ ਤੁਹਾਨੂੰ ਕਿਹੜੀ ਨਜ਼ਰ ਨਾਲ ਦੇਖਣਗੇ?
ਫਿਰ ਉਹੀ ਗੱਲ ਆ ਨਾ, ਫਿਰ ਕਹਿੰਦੇ ਨੇ ਰੇਪ ਹੋ ਗਈ ਜੀ, ਆਹ ਚੀਜ਼ਾਂ ਹੋ ਗਈਆਂ। ਅਸੀਂ ਜ਼ਿੰਮੇਦਾਰ ਆ ਨਾ, ਅਸੀਂ ਹੀ ਕਰ ਰਹੇ ਹਾਂ ਉਹ ਚੀਜ਼ਾਂ।
ਹੂੰ
ਬਾਕੀ ਔਰਤਾਂ ਤੁਸੀਂ ਦੇਖੋ ਕਿਵੇਂ ਕਈਆਂ ਨੇ ਤਾਂ ਮਤਲਬ ਸਾਈਡ ਤੇ ਐਂ ਮੂੰਹ ਵੀ ਲੁਕੋਏ ਹੋਏ ਨੇਗੇ ਵੀ ਆਹ ਚੀਜ਼ਾਂ ਕਰੀ ਜਾਂਦੀਆਂ, ਆਪ ਨੂੰ ਸ਼ਰਮ ਆਉਣ ਲੱਗ ਗਈ ਵੀ ਯਾਰ ਸਾਡੇ ਸਮਾਜ ਦੀ ਮਤਲਬ ਸਾਡੀ ਇੱਕ ਲੇਡੀ ਹੈ, ਕੁੜੀ ਹੈ, ਮਤਲਬ ਇੱਕ ਪਾਸੇ ਉਹਨਾਂ ਨੇ ਫੁੱਲ ਕੱਪੜੇ ਪਾਏ ਨੇ, ਇੱਕ ਪਾਸੇ ਉਹਨੇ ਇੰਨੇ ਇੰਨੇ ਕੱਪੜੇ ਪਾਏ ਵੀ ਉਹ ਡਾਂਸ ਕਰ ਰਹੀ, ਕੋਈ ਹੋਰ ਵੀ ਤਰੀਕਾ ਹੋ ਸਕਦਾ ਸੀਗਾ।
ਹੂੰ
ਦੂਜਿਆਂ ਨੂੰ ਸ਼ਰਮ ਆਉਣ ਲੱਗ ਗਈ।
ਬਿਲਕੁਲ। ਔਰ ਠੀਕ ਹੈ, ਹਰ ਤਰ੍ਹਾਂ ਦੀ ਆਡੀਅੰਸ ਹੁੰਦੀ ਹੈ, ਕੁਝ ਲੋਕ ਇਸ ਤਰ੍ਹਾਂ ਦੇ ਵੀਡੀਓ ਨੂੰ ਦੇਖਣਾ ਪਸੰਦ ਕਰਦੇ ਆ ਜਾਂ ਡਾਂਸ ਨੂੰ ਦੇਖਣਾ ਪਸੰਦ ਕਰਦੇ ਆ, ਪਰ ਬਹੁਤ ਸਾਰੇ ਲੋਕ ਮੈਨੂੰ ਲੱਗਦਾ ਸ਼ਰਮਿੰਦਾ ਹੁੰਦੇ ਆ, ਕਈ ਵਾਰ ਸਕਰੋਲ ਕਰਦੇ ਹੋਏ ਸਾਹਮਣੇ ਵੀ ਆ ਜਾਂਦੀ ਹੈ ਚੀਜ਼।
ਹੂੰ ਤੁਸੀਂ ਇੰਸਟਾਗ੍ਰਾਮ ਖੋਲੋਗੇ, ਮਤਲਬ ਕੋਈ ਵੀ ਐਪ ਆ, ਮੈਂ ਕਿਸੇ ਸਪੈਸੀਫਿਕ ਦਾ ਨਾਂ ਨਹੀਂ, ਕਿਤੇ ਰੀਲਾਂ ਚੱਲਦੀਆਂ ਜੋ ਵੀ ਤੁਸੀਂ ਆਪਣੇ ਪਰਿਵਾਰ 'ਚ ਹੀ ਨਹੀਂ ਦੇਖ ਸਕਦੇ ਬਹਿ ਕੇ, ਪਤਾ ਨਹੀਂ ਕਿਹੜੀ ਰੀਲ ਕਦੋਂ ਆ ਜੇ, ਸ਼ਰਮ ਆਉਣ ਲੱਗ ਜਾਂਦੀ ਹੈ।
ਹੂੰ ਕਦੋਂ ਆ ਜਾਵੇ, ਸ਼ਰਮ ਆ ਜਾਂਦੀ ਹੈ। ਫਿਰ ਉਹ ਸੋਸ਼ਲ ਮੀਡੀਆ ਦਾ ਨਾ ਹੋਇਆ।
ਹੂੰ
ਸੋਸ਼ਲ ਮੀਡੀਆ ਦਾ ਕੀ ਮਤਲਬ ਹੈ? ਸਮਾਜਿਕ ਦਾਇਰਾ ਵਧਾਉਣ ਵਾਸਤੇ ਆਪਾਂ ਕਹਿੰਦੇ ਹਾਂ ਕਿ ਦੋਸਤ ਜੋੜਨ ਵਾਸਤੇ ਸਮਾਜਿਕ, ਇਹ ਸਮਾਜਿਕ ਚੀਜ਼ਾਂ ਦੇ ਉੱਤੇ ਗੈਰ ਸਮਾਜਿਕ ਚੀਜ਼ਾਂ ਪਰੋਸੀਆਂ ਜਾ ਰਹੀਆਂ।
ਹੂੰ ਹੂੰ
ਕੀ ਇਹ ਜਿਹੜੇ ਸਮਾਜਿਕ ਚੀਜ਼ਾਂ ਦੇਣ ਵਾਲੇ, ਸਰਵਿਸ ਦੇਣ ਵਾਲੇ ਲੋਕ ਇਸ ਨੂੰ ਰੋਕ ਨਹੀਂ ਸਕਦੇ?
ਜਿਨ੍ਹਾਂ ਨੂੰ ਮਿਲਦਾ ਹੀ ਪੈਸਾ ਹੋਵੇ ਜੀ, ਉਹ ਕਿੱਥੋਂ ਰੋਕਣਗੇ? ਹੁਣ ਜੇ ਅਗਲੀ ਨੂੰ ਪੈਸੇ ਲੱਖ ਮਿਲ ਰਿਹਾ, ਉਹੀ ਗੱਲ ਮੈਂ ਪਹਿਲਾਂ ਕਿਹਾ ਵੀ ਜੇ ਕਮਾਈ ਆ ਰਹੀ ਹੈ, ਜੇ ਪ੍ਰਮੋਸ਼ਨਾਂ ਆ ਗਈਆਂ ਚਾਰ, ਅਗਲੇ ਨੂੰ ਅਗਲੇ ਨੇ ਕੀ ਲੈਣਾ? ਅਗਲਾ ਤਾਂ ਪਰੋਸੂਗਾ। ਬਾਕੀ ਗੱਲ ਦੇਖਣ ਵਾਲਿਆਂ ਤੇ ਆ, ਸਾਡੀ ਆਡੀਅੰਸ ਦੇਖਦੀ ਹੈ ਉਹ ਚੀਜ਼ਾਂ।
ਮਤਲਬ ਕਹਿ ਲਈਏ ਕਿ ਪੈਸਾ ਪ੍ਰਮੁੱਖ ਹੋ ਗਿਆ, ਕਿਰਦਾਰ ਜ਼ੀਰੋ ਹੋ ਗਏ। ਲੜਕੀ ਦਾ ਸਭ ਤੋਂ ਵੱਡਾ ਗਹਿਣਾ ਉਸ ਦੀ ਸ਼ਰਮ ਹੈ, ਉਸ ਦਾ ਕੱਪੜਾ, ਉਸ ਦਾ ਦੁਪੱਟਾ।
ਹੂੰ
ਸਾਡੇ ਬਹੁਤ ਸਾਰੀ ਖੂਬਸੂਰਤ ਔਰਤਾਂ, ਲੜਕੀਆਂ ਹੋਈਆਂ ਜਿਨ੍ਹਾਂ ਨੇ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ, ਪਰ ਅੱਜ ਵੀ ਉਹਨਾਂ ਦੀ ਮਿਸਾਲ ਦਿੱਤੀ ਜਾਂਦੀ ਹੈ ਖੂਬਸੂਰਤੀ ਦੇ ਨਾਂ ਦੇ ਨਾਲ, ਉਹਨਾਂ ਦਾ ਨਾਂ ਜੋੜਿਆ ਜਾਂਦਾ।
ਬਿਲਕੁਲ ਜੀ। ਹੂੰ
ਤੇ ਫਿਰ ਇਹ ਇਹਨਾਂ ਨੂੰ ਕਿਉਂ ਲੱਗਣ ਲੱਗ ਗਿਆ ਵੀ ਇਸੇ ਤਰ੍ਹਾਂ ਤੁਸੀਂ ਖੂਬਸੂਰਤ ਲੱਗੋਗੇ ਜਾਂ ਇਸੇ ਤਰ੍ਹਾਂ ਤੁਹਾਨੂੰ ਲੋਕ ਵੱਧ ਦੇਖਣਗੇ?
ਉਹੀ ਤਾਂ ਗੱਲ ਹੈ ਨਾ ਜੀ। ਮਤਲਬ ਇਹ ਨਾ ਸਾਡੇ ਕੁਛ ਨਾ ਇੱਦਾਂ, ਮੈਂ ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸਦੀ ਹਾਂ, ਮਤਲਬ ਬਹੁਤ ਸਾਰੇ ਸਾਡੇ ਪੰਜਾਬ 'ਚ ਕਈ ਫੈਮਲੀਜ਼ ਇੱਦਾਂ ਨੇ ਜਿਹੜੀਆਂ ਅਵੋਇਡ ਕਰਦੀਆਂ ਨੇ ਹਨਾ ਵੀ ਬੱਚੇ ਕੁੜੀਆਂ ਕੱਪੜੇ ਨਾ ਪਾਉਣ ਇੱਦਾਂ ਦੇ।
ਹੂੰ
ਤਾਂ ਉਹ ਜਦੋਂ ਕੁੜੀਆਂ ਬਾਹਰ ਪੜ੍ਹਨ ਵਾਸਤੇ ਆਉਂਦੀਆਂ, ਬਾਹਰ ਤਾਂ ਪੂਰੇ ਮਤਲਬ ਵੀ ਵਨ ਪੀਸ ਚੱਲਦੇ ਨੇ, ਸਭ ਕੁਝ ਚੱਲਦੇ, ਉਹ ਘਰੇ ਜਾਂਦੀਆਂ, ਉਹ ਜਾਣ ਸਾਰ ਸੂਟ ਪਾ ਲੈਂਦੀਆਂ।
ਹੂੰ
ਕੀ ਮਤਲਬ ਵੀ ਮਾਂ ਪਿਓ ਨਾਲ ਧੋਖਾ ਨਹੀਂ ਹੈਗਾ ਵੀ ਇਹ ਕੀ ਚੀਜ਼ ਕੀ ਹੈ, ਜਾਂ ਸਾਡੇ ਮਾਂ ਪਿਓ ਖੋਲ੍ਹ ਨਹੀਂ ਦਿੰਦੇ, ਮਤਲਬ ਕਰ ਕੀ ਰਹੇ ਹਾਂ ਅਸੀਂ?
ਧੋਖਾ ਹੀ ਦੇ ਰਹੇ ਨਾ ਮਾਤਾ ਪਿਤਾ ਨੂੰ।
ਧੋਖਾ ਹੀ ਦੇ ਰਹੇ ਆ ਨਾ। ਸਾਡੇ ਮਾਂ ਪਿਓ ਨੇ ਸਾਨੂੰ ਪੜ੍ਹਾਉਣ ਲਈ ਭੇਜਿਆ, ਮਤਲਬ ਵੀ ਇੱਥੇ ਤੁਸੀਂ ਕੁਛ ਬਣੋ, ਅਸੀਂ ਇੱਥੇ ਐਸ਼ ਪ੍ਰਸਤੀਆਂ ਕਰ ਰਹੇ, ਅਸੀਂ ਵਿਚਰਦੇ ਹਾਂ, ਅਸੀਂ ਦੇਖਦੇ ਹਾਂ। ਮੈਂ ਕਾਫੀ ਸਮੇਂ ਤੋਂ ਘਰੋਂ ਬਾਹਰ ਹਾਂ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਜ਼ਿਆਦਾ ਪੜ੍ਹਨ ਆਉਂਦਾ, ਆਜ਼ਾਦੀ ਮਨਾਉਣ ਆਉਂਦੇ ਨੇਗੇ।
ਹੂੰ ਗਲਤ ਤਰੀਕੇ ਦੀ।
ਇਹੀ ਚੀਜ਼ਾਂ ਹੁੰਦੀਆਂ ਨੇ।
ਸੋ ਬੜੀ ਕਹਿ ਲਈਏ ਕਿ ਮੁੱਦਾ ਬੜਾ ਗੰਭੀਰ ਹੈ, ਹਰ ਪਰਿਵਾਰ ਦੇ ਨਾਲ ਜੁੜਿਆ ਹੋਇਆ ਮੁੱਦਾ, ਜਿਸ ਪਰਿਵਾਰ ਦੇ ਵਿੱਚ ਖਾਸ ਕਰਕੇ ਲੜਕੀਆਂ ਨੇ, ਟੀਨੇਜਰ ਨੇ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਜੇਕਰ ਕੋਈ ਬੱਚਾ ਵੱਡਾ ਹੋ ਰਿਹਾ ਤਾਂ ਉਸ ਨੂੰ ਜੇਕਰ ਤੁਸੀਂ ਸੋਸ਼ਲ ਮੀਡੀਆ ਦਿੰਦੇ ਹੋ, ਕੁਝ ਇਸ ਤਰ੍ਹਾਂ ਦਾ ਇਕਵਿਪ ਦਿੰਦੇ ਹੋ ਜਿਹੜਾ ਕਿ ਉਹ ਯੂਜ਼ ਕਰ ਰਿਹਾ, ਤਾਂ ਉਸ 'ਤੇ ਧਿਆਨ ਵੀ ਰੱਖਿਆ ਜਾਵੇ, ਤਾਂ ਕਿਤੇ ਵੀ ਉਹ ਪ੍ਰਾਈਵੇਸੀ ਦਾ ਹਨਨ ਨਹੀਂ ਹੈ।
ਉਹੀ ਗੱਲ, ਤੁਸੀਂ ਇਹ ਦੇਖੋ ਵੀ ਮਤਲਬ ਛੋਟੀਆਂ ਛੋਟੀਆਂ ਕੁੜੀਆਂ ਵੀ ਹੁੰਦੀਆਂ ਨਾ, ਨਿੱਕੇ ਨਿੱਕੇ ਬੱਚਿਆਂ ਦੇ, ਉਹਨਾਂ ਨੂੰ ਵੀ ਮੇਕਅਪ ਕਰਕੇ ਆਏ ਵਨ ਪੀਸ ਜੇ ਪਵਾ ਕੇ, ਨਿੱਕੇ ਨਿੱਕੇ ਕੱਪੜੇ ਪਾ ਕੇ ਉਹਨਾਂ ਨੂੰ ਨਚਾਉਂਦੇ ਨੇ।
ਹੂੰ
ਖੁਦ ਤਾਂ ਮਾਂ ਪਿਓ ਨੇ ਆਪਣੇ ਬੱਚਿਆਂ ਦੇ ਪੇਜ ਬਣਾਏ ਹੋਏ ਨੇ ਵੀ ਅਸੀਂ ਬੱਚਿਆਂ ਨੂੰ ਐਂ ਫੇਮਸ ਕਰ ਦਈਏ ਕਿ ਬਿਜ਼ਨਸ ਆਉਂਦਾ, ਪੈਸੇ ਆਉਂਦੇ ਨੇ।
ਬਹੁਤ ਗਿਰਾਵਟ ਨਜ਼ਰ ਆ ਰਹੀ ਹੈ ਇਸ ਗੱਲ ਤੋਂ ਵੀ ਬੜੇ ਸਮਾਜ ਦੇ ਵਿੱਚ ਗਿਰਾਵਟ ਆ ਰਹੀ ਹੈ।
ਹੂੰ
ਸੋ ਬੇਨਤੀ ਹੈ ਕਿ ਅੱਜ ਦਾ ਜਿਹੜਾ ਯੁੱਗ ਹੈ ਉਹ ਸਿਰਫ ਤੁਹਾਡੇ ਫੋਨਾਂ ਦੇ ਵਿੱਚ ਸੀਮਿਤ ਨਹੀਂ, ਇਹ ਯੁੱਗ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ।
ਹੂੰ
ਸੋ ਜਲਦ ਅਸੀਂ ਏ ਆਈ ਦੇ ਉੱਤੇ ਵੀ ਚਰਚਾ ਕਰਾਂਗੇ ਕਿ ਜਿਹੜੇ ਏ ਆਈ ਨਵਾਂ ਇੱਕ ਸਿਸਟਮ ਆਇਆ ਹੈ, ਬਹੁਤ ਸਾਰੇ ਦੋਸਤਾਂ ਨੇ ਸੁਣਿਆ ਹੋਊਗਾ, ਪਰ ਮੈਂ ਦੱਸਾਂ ਕਿ ਉਹ ਇੰਨਾ ਖਤਰਨਾਕ ਹੈ ਕਿ ਕਿਸੇ ਦਾ ਵੀ ਚਿਹਰਾ ਬਦਲ ਸਕਦਾ, ਕਿਸੇ ਦੀ ਵੀ ਆਵਾਜ਼ ਬਦਲ ਸਕਦਾ।
ਬਿਲਕੁਲ। ਹੂੰ
ਤੁਸੀਂ ਇਮੇਜਿਨ ਨਹੀਂ ਕਰ ਸਕਦੇ ਕਿ ਇਹ ਤੁਹਾਡਾ ਚਿਹਰਾ ਹੈ। ਤੁਹਾਡੇ ਸਾਹਮਣੇ ਹੀ ਕੁਝ ਐਸੀਆਂ ਚੀਜ਼ਾਂ ਹੋਣਗੀਆਂ, ਬਾਲੀਵੁੱਡ ਦੀ ਕੁਝ ਹਸਤੀਆਂ ਦੀਆਂ ਤਸਵੀਰਾਂ ਵੀ ਆਈਆਂ ਜਿਨ੍ਹਾਂ ਤੇ ਉਹਨਾਂ ਨੇ ਇਤਰਾਜ਼ ਵੀ ਕੀਤਾ ਕਿ ਧੜ ਕਿਸੇ ਹੋਰ ਦਾ ਸੀ ਤੇ ਫੇਸ ਉਸ ਦਾ ਸੀ।
ਬਿਲਕੁਲ ਜੀ ਹੋਈਆਂ। ਹੂੰ
ਸੋ ਮੇਰੇ ਹਿਸਾਬ ਸਿਰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ। ਪ੍ਰਾਈਵੇਸੀ ਜ਼ਰੂਰੀ ਹੈ ਹਰੇਕ ਨੂੰ, ਪਰ ਮਾਤਾ ਪਿਤਾ ਦੀ ਅੱਖ ਵੀ ਬੱਚਿਆਂ ਦੇ ਉੱਤੇ ਹੋਣੀ ਚਾਹੀਦੀ ਹੈ, ਖਾਸ ਤੌਰ ਤੇ ਟੀਨੇਜਰ ਦੇ ਉੱਤੇ ਜਿਨ੍ਹਾਂ ਨੇ ਇਸ ਚੀਜ਼ ਦਾ ਇਸਤੇਮਾਲ ਕਰਨਾ, ਤਾਂ ਜੋ ਕਦੇ ਵੀ ਤੁਹਾਨੂੰ ਕੋਈ ਵੀਡੀਓ ਆਪਣੇ ਬੱਚੇ ਦੀ ਦੇਖ ਕੇ ਸ਼ਰਮਿੰਦਗੀ ਮਹਿਸੂਸ ਨਾ ਹੋਵੇ।
ਹੂੰ ਹੂੰ।
ਸੋ ਇਸ ਵਿਸ਼ੇ ਦੇ ਉੱਤੇ ਗੱਲ ਕਰ ਰਹੇ ਸੀ। ਤੁਹਾਨੂੰ ਸਾਡਾ ਇਹ ਵਿਸ਼ਾ ਕਿਸ ਤਰ੍ਹਾਂ ਦਾ ਲੱਗਿਆ ਜਾਂ ਤੁਹਾਡਾ ਕੋਈ ਸੁਝਾਅ ਹੈ ਸਾਡੇ ਲਈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਜਾਂ ਤੁਸੀਂ ਕਿਸੇ ਹੋਰ ਵਿਸ਼ੇ ਦੇ ਉੱਤੇ ਇਸ ਤਰ੍ਹਾਂ ਦੀ ਗੱਲਬਾਤ ਚਾਹੁੰਦੇ ਹੋ, ਉਹ ਵੀ ਤੁਸੀਂ ਸਾਨੂੰ ਸੁਜੈਸ਼ਨ ਦੇ ਸਕਦੇ ਹੋ। ਬਣੇ ਰਹੋ On Air ਦੇ ਨਾਲ।